ਕੀ ਸਰਦਾਰ ਬਹਾਦਰ?
ਚੱਲਦੇ ਆ, ਮੈਂ ਜਾਣਾ ਦਫ਼ਤਰ, ਮੈਂ ਦਫ਼ਤਰ ਬੈਨੇ ਆਪਾਂ ਆਪ ਬੈਨੇ
ਕਿਹਦੇ ਸਰਦਾਰ? ਮੈਂ ਆਪਣੇ ਗੁਰੂ ਦੇ ਘਰ 'ਚ ਨਹੀਂ ਵੜ ਸਕਦਾ? ਮੱਥਾ ਟੇਕਣ ਤੋਂ ਕੀ? ਮੈਂ ਆਪਣੇ ਗੁਰੂ ਘਰ ਦੇ ਸਰਦਾਰ ਵਾਸਤੇ ਆ ਮਤਾ ਦੇਣਾ, ਮਤਾ ਬੋਲ ਕੇ ਆ ਤੁਹਾਨੂੰ ਬਣਾਉਣਾ ਉੱਥੇ।
ਕਰੋ। ਦੇਣੇ ਅੱਗੇ ਨਹੀਂ, ਅੱਗੇ ਨਹੀਂ ਆਪਾਂ ਫੜੇ, ਆਪਾਂ ਨਹੀਂ ਅੱਗੇ ਨਹੀਂ ਫੜੇ, ਅੱਗੇ ਨਹੀਂ ਮਤੇ ਫੜੇ ਆਪਾਂ ਅੱਗੇ।
ਯਾਰ, ਇਹ ਪਾਗਲ ਹੋ ਗਏ ਆ, ਤੁਹਾਡਾ ਦਿਮਾਗ ਖਰਾਬ ਹੋ ਗਿਆ।
ਮੇਰੀ ਸੁਣੋ, ਆਪਾਂ ਪਹਿਲੀ ਵਾਰ ਫੜਿਆ, ਅੱਗੇ ਨਹੀਂ ਫੜੇ।
ਇੱਥੇ ਅੰਦਰ ਜਾਣ ਤੋਂ ਰੋਕ ਕਰਤਾ ਹੈਗਾ।
ਤੇ ਤੁਹਾਡੀ ਜੋ
ਇਹ ਸਾਡੇ ਰਾਈਟ ਟੂ
ਫਿਰ ਰੋਕਿਆ ਕਿਉਂ ਹੈ?
ਜੋ ਤੁਹਾਡਾ ਹੁਕਮ ਆਪਾਂ ਟਾਲਿਆ, ਆਪਾਂ ਟਾਲਿਆ।
ਰਿਲੀਜੀਅਸ ਫਰੀਡਮ ਦਾ ਬਹੁਤ ਵੱਡੀ ਉਲੰਘਣਾ ਹੈ,
ਰੋਕਿਆ ਕਿਉਂ ਅੰਦਰ ਆਉਣ ਤੋਂ?
ਇਹ ਮੈਮੋਰੈਂਡਮ ਦੇ ਦਿਓ ਤੇ ਤੁਸੀਂ ਮੇਰੇ ਨਾਲ ਆ ਜਾਓ, ਚਾਹ ਪੀਨੇ ਆਪਾਂ।
ਜਿਸ ਕਰਕੇ ਅੱਜ ਅਸੀਂ ਗੁਰੂ ਸਾਹਿਬ ਦੇ ਦਰਸ਼ਨ ਬਾਹਰ
ਆ ਜਾਓ, ਉੱਥੇ ਚੱਲਦੇ ਆ।
ਆਪਾਂ ਚਾਹ ਪੀਨੇ ਆ, ਮੈਮੋਰੈਂਡਮ ਦੇ ਦਿਓ।
ਬੈਠੇ ਹਾਂ ਦਰਬਾਰ ਸਾਹਿਬ ਤੋਂ।
ਇਹ ਇਹ ਮੇਰੇ ਸਾਹਮਣੇ ਕਿਉਂ ਖੜੇ ਆ?
ਅੱਜ ਇੱਥੇ ਤੱਕ ਗੱਲ ਪਹੁੰਚ ਗਈ ਹੈ ਕਿ ਜਿਹੜੇ ਗੁਰੂ ਨੇ ਦਰਵਾਜ਼ੇ ਚਾਰ ਹਮੇਸ਼ਾ
ਨਹੀਂ ਤੁਹਾਡੇ ਤੇ ਹੀ ਖੜਦਾ ਮੈਂ ਆ ਜਾ ਇੱਧਰ ਤੇ ਅਸੀਂ ਲੈਣਾ ਲੈ
ਬਾਬਾ ਜੀ, ਮੇਰੇ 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 ਚਰਨਾਂ 'ਚ, ਮੇਰੇ ਸਰੀਰ 'ਚ ਕੋਈ ਨੁਕਸ ਆ ਜਿਹੜਾ ਗੁਰੂ ਕੇ ਘਰ 'ਚ ਨਹੀਂ ਵੜ ਸਕਦਾ?
ਖੁੱਲੇ ਰੱਖੇ, ਹਰੇਕ ਇੱਥੇ ਆ ਸਕਦਾ ਸੀਗਾ। ਆ ਵਰਦੀ ਜਿੰਨੇ ਬੁੱਚੜਬਾਜੀ ਕੀਤੀ ਹੈ, ਜਸਵੰਤ
ਸਾਡਾ ਸਿਰ ਚੜਦਾ ਚੁਗਦਾ ਹੈ।
ਆਹ ਦੇਖੋ,
ਸਿੰਘ ਖਾਲੜਾ ਦਾ ਕਤਲੇਆਮ ਕੀਤਾ, ਜਿਸ ਨੇ ਪੱਚੀ ਹਜ਼ਾਰ ਸਿੱਖਾਂ ਨੂੰ ਸ਼ਮਸ਼ਾਨ ਘਾਟਾਂ 'ਤੇ ਉੱਥੇ ਉਹਨਾਂ
ਚਲੋ ਚਲੋ, ਮੈਮੋਰੰਡਮ ਉੱਥੇ ਦੇਵਾਂਗੇ, ਗੁਰੂ ਘਰ 'ਚ ਦੇਵਾਂਗੇ।
ਮੈਮੋਰੈਂਡਮ ਦੇ ਦਿਓ, ਤੁਸੀਂ ਮੇਰੇ ਨਾਲ ਆ ਜਾਓ।
ਦਾ ਜਲਾਦ ਬਣੇ, ਜਿਨੇ ਇੱਥੇ ਥਾਂ ਥਾਂ ਤੇ ਕੇਪੀਐਸ ਗਿੱਲ, ਰਬੇਰੋ, ਇੱਥੇ ਆਜ਼ਾਰ ਆਲਮ, ਸੁਮੇਧ ਸੈਣੀ, ਸਾਮੰਤ ਗੋਇਲ, ਅਜੀਤ ਸਿੰਘ ਸੰਧੂ, ਬੁੱਚੜ ਸੂਬਾ ਸਰਹੰਦ ਸਿੱਖਾਂ ਦਾ ਕਤਲ ਕਰਦੇ ਸੀ।
ਮੈਂ ਬੂਟਾ ਸਿੰਘ ਸਮੁੰਦਰੀ ਦੇ ਹਾਊਸ ਤੇ ਉੱਥੇ ਗੇਟ ਅਸੀਂ ਦੇ ਦੇਣਾ ਨਾ। ਇਹ ਇਹ ਦਰਬਾਰ ਸਾਹਿਬ ਦੇ ਕੰਪਲੈਕਸ 'ਚ ਅਸੀਂ ਕੋਈ ਮਾੜੇ ਆ? ਹਾਂ, ਆਹ ਕਾਗਜ਼ ਦੇਣਾ ਤੁਹਾਨੂੰ,
ਉਹ ਸਿਰ ਮੱਥੇ
ਅੱਜ
ਮੈਂ ਉੱਥੇ ਆ ਕੇ ਦਊਂਗਾ।
ਆ, ਸਿਰ ਮੱਥੇ ਆ, ਕੀ ਕਰਦੇ ਹੁੰਦੇ ਜੇ?
ਸਾਡੇ ਗੁਰੂ ਘਰਾਂ ਚੋਂ ਜਾਣ ਤੋਂ ਇਹਨਾਂ ਨੇ ਰੋਕ ਲਾਤੀ ਹੈ।
ਉੱਤੇ ਮੈਂ ਹੁਣੇ ਲੈ ਜਾਣਾ, ਮੈਂ ਉਹ ਇਜਲਾਸ ਦੇ ਵਿੱਚ ਲੈ ਜਾਣਾ, ਮੈਂ ਆਪ ਖੁਦ ਲੈ ਜਾਣਾ।
ਇੱਥੋਂ ਇਹ ਸਿੱਖਾਂ ਦੇ
ਫਿਰ ਉੱਥੇ ਅਸੀਂ ਆ ਕੇ ਦੇ ਲੈਣੇ ਆ।
ਸਰਦਾਰ ਜੀ, ਮੈਂ ਤੁਸੀਂ
ਹਾਲਾਤ ਹਨ ਕਿ ਜਮਹੂਰੀਅਤ
ਅਸੀਂ ਕੋਈ ਹੱਲਾ ਮਾਰਾਂਗੇ?
ਤੁਸੀਂ ਮੇਰੇ ਦਫ਼ਤਰ ਤੁਸੀਂ ਮੇਰੇ ਦਫ਼ਤਰ ਬੈਠੋ, ਮੈਂ ਚਾਹ ਪਾਣੀ
ਸਾਡੀ ਇੱਥੇ ਭੰਗ ਕੀਤੀ ਹੋਈ ਹੈ।
ਅਸੀਂ ਕੋਈ ਉੱਥੇ ਤੁਹਾਡੇ ਉੱਤੇ ਹਮਲਾ ਕਰਨਾ ਹੈ?
ਦੋ ਹਜ਼ਾਰ ਗਿਆਰਾਂ ਦੇ ਵਿੱਚ
ਆਪਾਂ ਨਾ
ਪੰਜ ਅਸੀਂ ਬੰਦੇ ਮੈਮੋਰੈਂਡਮ ਲੈ ਕੇ ਆਏ ਆ।
ਜਿਹੜੇ ਸਾਡੇ ਚੋਣ ਕਰੇ ਗਏ ਸੀਗੇ, ਉਸ ਤੋਂ ਬਾਅਦ ਦੋ ਹਜ਼ਾਰ ਸੋਲਾਂ 'ਚ ਹੋਣੇ ਚਾਹੀਦੇ ਸੀ, ਉਹ ਬੰਦ ਕਰਤੇ
ਆਪਾਂ ਹਰ ਵਾਰੀ ਜੋ
ਫਿਰ ਚਲੋ
ਹੈਗੇ।
ਜੋ ਤੁਹਾਡਾ ਹੁਕਮ
ਚਲੋ।
ਇੱਕੀ 'ਚ ਨਹੀਂ ਕਰਾਏ, ਤੇਈ 'ਚ ਜਾ ਕੇ ਵੋਟਾਂ ਬਣਾਉਣੀਆਂ ਸ਼ੁਰੂ ਕੀਤੀਆਂ ਭਗਵੰਤ ਮਾਨ ਨੇ।
ਹੁੰਦਾ, ਮੈਂ ਸਿਰ ਮੱਥੇ ਪ੍ਰਤਾਪ ਸਿੰਘ, ਅਸੀਂ ਟਾਲ ਦੇਈਏ ਜੀ। ਅਸੀਂ ਦੋ ਬੰਦੇ ਤੇ ਇਹੋ ਹੀ ਆ ਨਾ।
ਉਸ ਸਾਲ 'ਚ ਇਹਨਾਂ ਕੋਲ ਪਟਵਾਰੀ ਨਹੀਂ ਸੀਗੇ, ਉਸ ਸਾਲ ਦੇ ਵਿੱਚ ਸਾਡੀਆਂ ਵੋਟਾਂ ਨਹੀਂ ਪੂਰੀਆਂ ਕੀਤੀਆਂ, ਚੌਵੀ 'ਚ ਨਹੀਂ ਪੂਰੀਆਂ ਕੀਤੀਆਂ, ਪੱਚੀ 'ਚ ਜਾ ਕੇ ਵੀ ਨਹੀਂ ਪੂਰੀਆਂ ਕੀਤੀਆਂ।
ਨਹੀਂ, ਇਸ 'ਚ ਮਤਲਬ ਪ੍ਰਤਾਪ ਸਿੰਘ ਜੀ, ਇਸ 'ਚ ਇਸ 'ਚ ਤੁਹਾਡੀ ਕੀ ਜਿੱਦ ਹੈ? ਕੀ ਜਿੱਦ ਹੈ ਸਾਡੇ 'ਚ? ਸਾਡੇ ਸਾਰੇ ਇਹ ਮਰੀਜ਼ ਵਰਗੇ ਬੰਦੇ ਆ।
ਫਿਰ ਸੈਂਟਰ ਦੀ ਸਰਕਾਰ ਨੇ ਇਲੈਕਸ਼ਨ ਕਮਿਸ਼ਨਰ ਹੀ ਹਟਾਤਾ।
ਅਸੀਂ ਕਿਹੜਾ ਹੱਲਾ ਪਾ ਕੇ ਤੁਹਾਡੇ ਹਾਊਸ ਨੂੰ ਕੈਪਚਰ ਕਰ ਲੈਣਾ?
ਤੇ ਸਾਧ ਸੰਗਤ ਜੀ, ਇਹ ਸਥਿਤੀ ਸਿੱਖਾਂ ਦੀ ਹੈ ਕਿ ਅਸੀਂ ਬਰਖਲਾਫ ਹੈਗੀ ਹੈ। ਬਿਨਾਂ ਚੋਣ ਕੀਤੇ ਤੋਂ ਪ੍ਰਧਾਨ ਨਿਯੁਕਤ ਕਰ ਦੇਣੇ ਇਹ ਗਲਤ ਹੈ।
ਸ਼੍ਰੋਮਣੀ ਕਮੇਟੀ ਦੇ ਐਕਸ-ਮੈਨ ਮੈਂਬਰ ਅਸਤੀਫੇ ਦੇਣ।
ਅਸੀਂ ਆਪਣੀ ਗੱਲ ਕਰ ਰਹੇ ਹੈਗੇ ਆ। ਅਸੀਂ ਆਗੂਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੇ ਅਸਤੀਫੇ ਦੇ ਕੇ ਚੋਣ ਮਨਜ਼ੂਰ ਕਰਾਓ।
ਸ਼੍ਰੋਮਣੀ ਕਮੇਟੀ ਦੇ ਐਕਸ-ਮੈਨ ਮੈਂਬਰ ਅਸਤੀਫੇ ਦੇਣ। ਸਿੱਖ ਕੌਮ ਦੇ ਮੈਂਬਰ ਅਸਤੀਫੇ ਦੇਣ।
ਪੁਲਿਸ ਨੇ, ਭਾਰਤ ਦੀ ਸਰਕਾਰ ਨੇ ਸਾਡਾ ਇੱਥੇ ਅੰਦਰ ਜਾਣ ਤੋਂ ਰੋਕ ਕਰਤਾ ਹੈਗਾ। ਇਹ ਸਾਡੇ ਰਾਈਟ ਟੂ ਰਿਲੀਜੀਅਸ ਫਰੀਡਮ ਦਾ ਬਹੁਤ ਵੱਡੀ ਉਲੰਘਣਾ ਹੈ, ਜਿਸ ਕਰਕੇ ਅੱਜ ਅਸੀਂ ਗੁਰੂ ਸਾਹਿਬ ਦੇ ਦਰਸ਼ਨ ਬਾਹਰ ਬੈਠੇ ਹਾਂ ਦਰਬਾਰ ਸਾਹਿਬ ਤੋਂ। ਅੱਜ ਇੱਥੇ ਤੱਕ ਗੱਲ ਪਹੁੰਚ ਗਈ ਹੈ ਕਿ ਜਿਹੜੇ ਗੁਰੂ ਨੇ ਦਰਵਾਜ਼ੇ ਚਾਰ ਹਮੇਸ਼ਾ ਖੁੱਲੇ ਰੱਖੇ, ਹਰੇਕ ਇੱਥੇ ਆ ਸਕਦਾ ਸੀਗਾ। ਆਹ ਵਰਦੀ ਜਿੰਨੇ ਬੁੱਚੜਬਾਜੀ ਕੀਤੀ ਹੈ, ਜਸਵੰਤ ਸਿੰਘ ਖਾਲੜਾ ਦਾ ਕਤਲੇਆਮ ਕੀਤਾ, ਜਿਸ ਨੇ ਪੱਚੀ ਹਜ਼ਾਰ ਸਿੱਖਾਂ ਨੂੰ ਸ਼ਮਸ਼ਾਨ ਘਾਟਾਂ 'ਚ ਉੱਥੇ ਉਹਨਾਂ ਦਾ ਜਲਾਦ ਬਣੇ ਹੈ, ਜਿਨੇ ਇੱਥੇ ਥਾਂ ਥਾਂ ਤੇ ਕੇਪੀਐਸ ਗਿੱਲ, ਰਿਬੇਰੋ, ਇੱਥੇ ਅਜ਼ਾਰ ਆਲਮ, ਸੁਮੇਧ ਸੈਣੀ, ਸਾਮੰਤ ਗੋਇਲ, ਅਜੀਤ ਸਿੰਘ ਸੰਧੂ, ਬੁੱਚੜ ਸੂਬਾ ਸਰਹੰਦ ਸਿੱਖਾਂ ਦਾ ਕਤਲ ਕਰਦੇ ਸੀ। ਅੱਜ ਸਾਡੇ ਗੁਰੂ ਘਰਾਂ ਚੋਂ ਜਾਣ ਤੋਂ ਇਹਨਾਂ ਨੇ ਰੋਕ ਲਾਤੀ ਹੈ। ਦੇਖੋ, ਇਹ ਸਿੱਖਾਂ ਦੇ ਹਾਲਾਤ ਹਨ ਕਿ ਜਮਹੂਰੀਅਤ ਸਾਡੀ ਇੱਥੇ ਭੰਗ ਕੀਤੀ ਹੋਈ ਹੈ।
ਇੱਥੇ ਨਾ ਧਰਨਾ ਸੀ ਅੱਜ ਸ਼੍ਰੋਮਣੀ ਕਮੇਟੀ ਦੇ ਖਿਲਾਫ।
ਦੋ ਹਜ਼ਾਰ ਗਿਆਰਾਂ ਦੇ ਵਿੱਚ ਜਿਹੜੇ ਸਾਡੇ ਚੋਣ ਕਰੇ ਗਏ ਸੀਗੇ, ਉਸ ਤੋਂ ਬਾਅਦ ਦੋ ਹਜ਼ਾਰ ਸੋਲਾਂ 'ਚ ਹੋਣੇ ਚਾਹੀਦੇ ਸੀ, ਉਹ ਬੰਦ ਕਰਤੇ ਹੈਗੇ।
ਉੱਥੇ ਨਾ ਇੱਥੇ ਰੋਕਿਆ ਵਾ ਸਾਰਿਆਂ ਨੇ। ਸ਼ਾਇਦ ਡੋਨੇਟ ਕਰ ਲੈਣਗੇ।
ਇੱਕੀ 'ਚ ਨਹੀਂ ਕਰਾਏ, ਤੇਈ 'ਚ ਜਾ ਕੇ ਵੋਟਾਂ ਬਣਾਉਣੀਆਂ ਸ਼ੁਰੂ ਕੀਤੀਆਂ ਭਗਵੰਤ ਮਾਨ ਨੇ।
ਤੁਹਾਨੂੰ ਵੀਡੀਓ ਕਾਲ ਕਰਦਾ।
ਉਸ ਸਾਲ 'ਚ ਇਹਨਾਂ ਕੋਲੇ ਪਟਵਾਰੀ ਨਹੀਂ ਸੀਗੇ। ਉਸ ਸਾਲ ਦੇ ਵਿੱਚ ਸਾਡੀਆਂ ਵੋਟਾਂ ਨਹੀਂ ਤੀ- ਪੂਰੀਆਂ ਕੀਤੀਆਂ, ਚੌਵੀ 'ਚ ਨਹੀਂ ਪੂਰੀਆਂ ਕੀਤੀਆਂ, ਪੱਚੀ 'ਚ ਜਾ ਕੇ ਵੀ ਨਹੀਂ ਪੂਰੀਆਂ ਕੀਤੀਆਂ। ਫਿਰ ਸੈਂਟਰ ਦੀ ਸਰਕਾਰ ਨੇ ਇਲੈਕਸ਼ਨ ਕਮਿਸ਼ਨਰ ਹੀ ਹਟਾਤਾ। ਤੇ ਸਾਧ ਸੰਗਤ ਜੀ, ਇਹ ਸਥਿਤੀ ਸਿੱਖਾਂ ਦੀ ਹੈ ਕਿ ਅਸੀਂ ਆਪਣੇ ਗੁਰੂ ਘਰਾਂ 'ਚ ਨਾ ਜਾ ਸਕਦੇ ਹਾਂ, ਨਾ ਸ਼ਾਂਤਮਈ ਤੇ ਜਮਹੂਰੀਅਤ ਪਸੰਦ ਤਰੀਕੇ ਨਾਲ ਇੱਥੇ ਤਬਦੀਲੀ ਮੰਗ ਸਕਦੇ ਹਾਂ। ਅਸੀਂ ਇੱਕ ਗੁਲਾਮ ਕੌਮ ਬਣ ਚੁੱਕੇ ਹਾਂ। ਜੇ ਹਿੰਦੂ ਸੰਸਥਾ ਹੁੰਦੀ, ਇੱਥੇ ਭੱਜ ਭੱਜ ਚੋਣ ਕਰਾਣੇ ਸੀਗੇ। ਜਿਹੜੀ ਉੱਨੀ ਸੌ ਪੱਚੀ 'ਚ ਬਣੀ ਸੰਸਥਾ ਸਭ ਤੋਂ ਪਹਿਲਾਂ ਇਸ ਦੇਸ਼ ਦੇ ਵਿੱਚ ਜਮਹੂਰੀਅਤ ਲੈ ਕੇ ਆਈ, ਗਾਂਧੀ ਵਰਗੇ ਵਾਅਵਾ ਕਰਦੇ ਸੀਗੇ ਉਹਦੇ। ਅੱਜ ਦੇਖੋ, ਉੱਨੀ ਸੌ ਬਵੰਜਾ 'ਚ ਪਹਿਲਾ ਚੋਣ ਪਾਰਲੀਮੈਂਟ ਦਾ ਹੋਇਆ, ਉਹਦੀ ਹੁਣ ਉੱਨੀਵੀਂ ਲੋਕ ਸਭਾ ਬਣੀ ਪਈ ਹੈ, ਪਰ ਇੱਥੇ ਸਿਰਫ ਤੇ ਸਿਰਫ ਅੱਠ ਵਾਰੀ ਚੋਣ ਹੋਈ ਹੈ, ਜਦ ਕਿ ਇਹ ਜਮਹੂਰੀਅਤ ਦੀ ਸੰਸਥਾ ਉਸ ਤੋਂ ਪੁਰਾਣੀ ਹੈ। ਸਾਧ ਸੰਗਤ ਜੀ, ਇਹੋ ਜਿਹਾ ਕੰਮ ਜਿਹੜਾ ਇਹ ਦੇਸ਼ ਕਰ ਰਿਹਾ ਹੈ, ਇਹ ਸਿੱਖਾਂ ਦੀ ਸੋਚ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਹੈ। ਸਾਨੂੰ ਜਿੱਥੇ ਜਾਨੋਂ ਮਾਰਿਆ ਇਸ ਦੇਸ਼ ਨੇ ਉੱਨੀ ਸੌ ਚੁਰਾਸੀ 'ਚ, ਦਰਬਾਰ ਸਾਹਿਬ ਇਸ ਥਾਂ ਤੇ ਜਿਹੜੇ ਉਸ ਸਮੇਂ ਪੰਜ ਜੂਨ ਨੂੰ ਆਈ ਸੀ ਸੰਗਤ, ਗੁਰੂ ਅਰਜਨ ਸਾਹਿਬ ਮਹਾਰਾਜ ਦੇ ਸ਼ਹੀਦਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਲਮਦੀਪ ਸਿੰਘ ਮੱਲਮਾਜਰਾ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਸਮਰਾਲਾ ਮੰਡੀ ਅਤੇ ਮਾਲਵਾ ਐਜੂਕੇਸ਼ਨ ਕੌਂਸਲ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਦੇ ਵੱਲੋਂ ਤੇ ਸਮੂਹ ਐਸੋਸੀਏਸ਼ਨਾਂ ਵੱਲੋਂ ਗੁਰਪੁਰਬ ਦੀਆਂ ਸਾਰੀਆਂ ਸਿੱਖ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ। ਆਪਾਂ ਨੂੰ ਗੁਰੂ ਨਾਨਕ ਸਾਹਿਬ ਨੇ ਬੜੀਆਂ ਸਿੱਖਿਆਵਾਂ ਦਿੱਤੀਆਂ ਨੇ। ਆਪਾਂ ਨੇ ਪੰਜਾਬੀਆਂ ਨੇ ਉਹਨਾਂ ਤੇ ਚੱਲਦੇ ਹੋਏ ਦੁਨੀਆ ਦੇ ਹਰ ਕੋਨੇ 'ਚ ਬੜੀਆਂ ਤਰੱਕੀਆਂ ਕੀਤੀਆਂ ਨੇ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬੜੀਆਂ ਸਿੱਖਿਆਵਾਂ ਦਿੱਤੀਆਂ ਨੇ, ਜਿਹਦੇ ਤੇ ਚੱਲਦਿਆਂ ਨੇ ਆਪਾਂ ਨੇ ਪੰਜਾਬੀਆਂ ਨੇ ਸਾਰੀ ਦੁਨੀਆ ਵਿੱਚ ਬੜਾ ਨਮਾਵਾਂ ਖੱਟਿਆ ਹੈ। ਪਰ ਮੈਂ ਇੱਕ ਵਾਰੀ ਫੇਰ ਇੱਕ ਪੁਰਜੋਰ ਅਪੀਲ ਕਰਦਾ ਕਿ ਆਪਾਂ ਵਾਤਾਵਰਨ ਨੂੰ ਸ਼ੁੱਧ ਰੱਖਣ ਲਈ ਪਰਾਲੀ ਨੂੰ ਅੱਗ ਲਾਉਣ ਤੋਂ ਗੁਰੇਜ਼ ਕਰੀਏ ਅਤੇ ਵੱਧ ਤੋਂ ਵੱਧ ਦਰਖਤ ਲਗਾਈਏ, ਤਾਂ ਜੋ ਆਪਣੀਆਂ ਆਉਣ ਵਾਲੀਆਂ ਨਸਲਾਂ ਸ਼ੁੱਧ ਵਾਤਾਵਰਨ 'ਚ ਰਹਿ ਸਕਣ। ਮੈਂ ਫੇਰ ਇੱਕ ਵਾਰੀ ਸਾਰੀ ਸਿੱਖ ਸੰਗਤ ਨੂੰ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ।
ਬਹੁਤ ਧੰਨਵਾਦ ਪ੍ਰਧਾਨ।
ਕਿਸਾਨ ਖੁਸ਼ਹਾਲ ਤਾਂ ਦੇਸ਼ ਖੁਸ਼ਹਾਲ। ਕੇਐਸ ਗਰੁੱਪ ਮਲੇਰਕੋਟਲਾ ਕਿਸਾਨ ਵੀਰਾਂ ਲਈ ਲੈ ਕੇ ਆਇਆ ਹੈ ਤਿਰਾਨਵੇਂ ਪਚਵੰਜਾ ਸੈਲਫ ਕੰਬਾਈਨ ਨਵੇਂ ਫੀਚਰ।
ਗੁਰੂ ਘਰ 'ਚ ਵੜਨ ਤੋਂ ਤੂੰ ਇਨਕਾਰ ਕੀਤਾ ਆ, ਮੈਂ ਉੱਥੇ ਆ ਕੇ ਦੇ ਕੇ ਜਾਣਾ। ਅਸੀਂ ਤੇਰੇ ਉੱਤੇ ਕੋਈ ਹੱਲਾ ਨਹੀਂ ਲਾਉਣ ਲੱਗੇ।
ਉਹ ਤੁਸੀਂ ਮੈਨੂੰ ਦੇ ਦਿਓ ਨਾ, ਆਪਾਂ ਕਰੀਏ, ਆਪਾਂ ਨਾ ਮੇਰੇ ਮੇਰੀ ਮੇਰੀ ਝੋਲੀ ਆ ਆ ਮੈਂ ਝੋਲੀ ਅੜਦਾ, ਤੁਸੀਂ ਨਾ ਕਰੋ। ਮੇਰੇ ਤੁਸੀਂ ਮੈਂ ਤੁਸੀਂ ਮੇਰੇ ਤੇ ਵਿਸ਼ਵਾਸ ਕਰੋ, ਮੇਰੇ ਤੇ ਵਿਸ਼ਵਾਸ
ਨਹੀਂ, ਮੈਂ- ਮੈਨੂੰ ਦੱਸ, ਮੈਨੂੰ ਦੱਸੋ, ਮੇਰੇ ਗੁਰੂ ਘਰ 'ਚ, ਮੇਰੇ ਗੁਰੂ ਘਰ ਦੇ ਮੈਨੇਜਮੈਂਟ ਦੇ ਦਫ਼ਤਰ 'ਚ ਮੈਂ ਜਾ ਕੇ ਜੇ ਮਤਾ ਦੇਣਾ ਹੈ ਤਾਂ ਮੈਨੂੰ ਮੈਨੂੰ ਦੱਸੋ ਮੈਂ ਕੀ ਗੁ- ਜ਼ੁਲਮ ਕਰ ਰਿਹਾ?
ਇਮਾਨ ਜੀ, ਇਮਾਨ ਜੀ, ਤੁਸੀਂ ਮੇਰੇ ਤੁਸੀਂ ਮੇਰੇ ਭਰਾ ਹੋ, ਸੰਧੂ ਸਾਹਿਬ ਮੇਰਾ ਮਿ- ਮੇਰੀ ਸੁਣ, ਮੇਰੀ ਮੇਰੀ- ਆ- ਆ- ਆਪਾਂ ਇਸ ਪਾਸੇ ਨਾ ਜਾਈਏ।
ਕੀ ਜ਼ੁਲਮ ਕਰ ਰਿਹਾ ਮੈਂ? ਮੇਰੇ ਉੱਤੇ ਆ ਵਰਦੀਆਂ ਕਿਉਂ ਸੁੱਟੀਆਂ?
ਨਹੀਂ, ਕੋਈ ਨਹੀਂ ਵਰਦੀ ਇਹਨਾਂ ਦਾ ਕੋਈ ਇਹਨਾਂ ਦਾ ਨਹੀਂ ਨਹੀਂ, ਕੋਈ ਮੇਰੀ ਰੱਬ ਦਾ ਵਾਸਤਾ।
ਨਾ ਤਾਂ ਤੁਸੀਂ ਕਹਿ ਦੋ ਕਿ ਇਹਨਾਂ ਨੂੰ ਜਾਣ ਦੋ ਤੇ ਹੁਣ ਜਾਣ ਦੇਣਗੇ। ਮੇਰੇ ਉੱਤੇ ਵਰਦੀਆਂ ਕਿਉਂ ਸੁੱਟੀਆਂ ਇਹ?
ਆ ਪੰਜ ਸੱਤ ਬੰਦਿਆਂ ਨੇ ਕੀ ਕਰ ਦੇਣਾ ਉੱਥੇ ਜਾ ਕੇ?
ਸੰਧੂ ਸਾਹਿਬ, ਸੰਧੂ ਸਾਹਿਬ, ਮੇਰੀ ਸੁਣੋ, ਤੁਹਾਨੂੰ ਮੇਰੇ ਤੇ ਵਿਸ਼ਵਾਸ ਨਹੀਂ, ਤੁਸੀਂ ਮੈਨੂੰ ਹੁਣੇ ਦਿਓ, ਮੈਂ ਇਜਲਾਸ ਦੇ ਵਿੱਚ ਜਾਵਾਂ।
ਆਵੇਂ ਡਰੀ ਜਾਂਦੇ।
ਇਹ ਮੈਂ ਨਾਲ ਜਾਵਾਂ, ਮੈਨੂੰ ਯਾਰ ਦਾ ਪੁੱਤ ਨਾ ਮੈਨੂੰ ਦਿਓ ਤੁਸੀਂ, ਮੈਂ ਹੁਣੇ ਜਾਊਂ।
ਨਹੀਂ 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 ਨਹੀਂ, ਮੈਨੂੰ ਐ ਸਮ ਐ ਸਮਝਾ ਦਿਓ ਕਿ ਜੇ ਮੈਂ ਇੱਥੇ ਪੈਰ ਧਰਤਾ,
ਨਹੀਂ, ਅਣਖ ਗੈਰਤ ਨੂੰ ਵਾੜ ਕੇ ਨਹੀਂ ਤੁਹਾਨੂੰ
ਨਹੀਂ, ਕੋਈ ਨਹੀਂ,
ਤੁਹਾਡੀ ਉਰੇ
ਇੱਥੋਂ ਅੱਗੇ ਨਹੀਂ ਜਾਣ
ਨਹੀਂ ਨਹੀਂ
ਉਰੇ
ਦੇਣਾ।
ਨਹੀਂ, ਇਹ ਦੇ ਦਿਓ, ਫਿਰ
ਪਵਿੱਤਰਤਾ ਭੰਗ ਹੋ ਜੂ।
ਉਹ ਤੇਜਾ ਸਿੰਘ ਸਮੁੰਦਰੀ ਹਾਲ ਦੇ ਗੇਟ ਤੇ ਦੇ ਦਿੰਦੇ ਆ।
ਆਪਾਂ ਚੱਲਾਂਗੇ। ਇਹ ਦੇ ਦਿਓ ਮੈਨੂੰ, ਫਿਰ ਆਪਾਂ ਮੇਰੇ ਦਫ਼ਤਰ ਬਹਿ ਕੇ ਸਾਰਿਆਂ ਨੂੰ ਚਾਹ ਪਿਆਊਂ ਪਾਪਾ।
ਚਲੋ ਆਓ ਚਾਹ ਪੀਏ, ਉੱਥੇ ਫੜਾ ਦਿਆਂਗੇ।
ਮੈਂ ਬੈ ਚਾਹ ਪਿਆਊਂ ਬਾਅਦ ਚੋਂ, ਮੈਨੂੰ ਦੇ ਦਿਓ, ਮੈਨੂੰ ਦੇ ਦਿਓ, ਇੱਕ ਵੀ ਦੇ ਦਿਓ,
ਚਲੋ ਫਿਰ ਚੱਲੀਏ। ਚਾਹ ਪੀਂਦਿਆਂ ਫੜਾ ਦਿਆਂਗੇ।
ਨਹੀਂ ਵੀਰ ਜੀ, ਮੈਂ ਇਸ ਕਰਕੇ ਨਹੀਂ ਦੇਣਾ ਕਿਉਂਕਿ ਮੈਂ ਸਮਝਦਾ ਮੈਂ ਗੁਰੂ ਕਾ ਸਿੱਖ ਹਾਂ।
ਦੇ ਦਿਓ, ਆਖੇ ਲੱਗ ਜਾਓ।
ਮੈਂ ਆਪਣੇ ਗੁਰੂ ਦੇ ਘਰ ਦੇ ਅੰਦਰ ਪੈਰ ਧਰ ਕੇ ਆਪਣੇ ਮੈਨੇਜਮੈਂਟ ਨੂੰ
ਮੇਰੇ
ਹਾਂਜੀ ਹਾਂਜੀ।
ਇੱਕ ਮੈਂ ਦਰਖਾਸਤ ਦੇਣੀ ਹੈ ਤੇ ਮੈਨੂੰ ਮੈਂ ਕੋਈ ਹਥਿਆਰਬੰਦ ਨਹੀਂ ਉੱਥੇ ਆ ਰਿਹਾ। ਮੈਂ ਅਮਨ ਪਸੰਦ ਤਰੀਕੇ ਨਾਲ ਇੱਕ ਕਾਗਜ਼ ਫੜਾਉਣ ਆ ਰਿਹਾ ਤੇ ਮੇਰੇ ਵਿੱਚ ਆਪਣੇ ਗੁਰੂ ਘਰ 'ਚ ਇਹ ਹੱਕ ਹੋਣਾ ਚਾਹੀਦਾ ਤੇ ਮੈਂ ਇਸ ਹੱਕ ਤੇ ਖੜੂੰਗਾ। ਠੀਕ ਹੈ ਨਾ ਜੀ? ਮੈਂ ਤੁਹਾਡੇ ਨਾਲ ਨਹੀਂ ਨਾਰਾਜ਼ ਹੈਗਾ।
ਨਹੀਂ ਨਹੀਂ ਨਹੀਂ,
ਮੈਨੂੰ ਉਹ ਬੁੱਚੜ ਸੈਨਾ ਜਿਹਨੇ ਸਿੱਖਾਂ ਦਾ ਵੱਡ ਵੱਡ ਹਾਲ ਕੀਤਾ, ਉਹਦੇ ਨਾਲ ਆਪਣੇ ਗੁਰੂ ਦੇ ਘਰ 'ਚ ਵੜਨ ਤੋਂ ਤੁਸੀਂ ਜਿਹੜੀ ਪਾਬੰਦੀ ਲਾਈ ਹੈ, ਇਹਦੀ ਮੈਂ
ਕੋਈ ਨਹੀਂ, ਕੋਈ ਨਹੀਂ, ਤੁਸੀਂ ਤੁਸੀਂ ਸਾਡਾ ਸਰਦਾਰ
ਇਸ ਤਰ੍ਹਾਂ ਦੀ ਜਿੱਦ ਰੱਖੋਗੇ, ਸਾਨੂੰ ਬਾਕੀ ਬੰਦੇ ਵੀ ਸੱਦਣੇ ਪੈਣੇ ਆ ਜਿਹੜੇ ਚਲੋ ਇਲੈਕਸ਼ਨ ਦੇ ਬੈਠੇ, ਫਿਰ ਸੱਦਾਂਗੇ ਉਹਨਾਂ ਨੂੰ।
ਨਿਖੇਧੀ ਕਰਦਾ ਤੇ ਤੁਸੀਂ ਇਹ ਜਿੱਦ ਮਾੜੀ ਕਰ ਰਹੇ ਹੋ, ਇਹ ਮਾੜੀ ਕਰ ਰਹੇ ਹੋ। ਸਾਨੂੰ ਪਿੱਠ ਦਿਖਾ ਕੇ,
ਐਵੇਂ ਜਿੱਦ ਕਰੀ ਜਾਂਦੇ ਯਾਰ,
ਮੈਨੂੰ ਇੱਕ
ਇਹ ਵਰਦੀ ਦੇ ਸਾਹਮਣੇ ਖੜਾ ਕੇ, ਇਹ
ਉੱਥੇ ਲੈ ਲਿਓ।
ਇੱਕ ਹੋਰ ਇੱਕ ਹੋਰ ਮੈਨੂੰ ਹੱਲਾ ਮਾਰ ਲੈਣ ਦਿਓ, ਮੈਂ ਫਿਰ ਮਿਲ ਜਾਣਾ।
ਮਾੜੀ ਗੱਲ ਹੈ।
ਕਰ ਕਰ ਕਰਦੇ ਆਪਾਂ।
ਉਹਦਾ ਤਰੀਕਾ ਉਹ ਜਿਹੜਾ ਗਿਆ ਜਿੱਦਾਂ
ਨਹੀਂ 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 ਨਹੀਂ, ਕੋਈ ਇਦਾਂ ਨਹੀਂ ਇਹਦਾ। ਤੁਸੀਂ ਤੁਸੀਂ ਸਾਡਾ ਸਭ
ਮੈਂ ਉਹਨੂੰ ਕੁਛ ਕਿਹਾ? ਮੈਂ ਉਹਨੂੰ ਕੋ ਮਾਰਿਆ, ਕੋ ਕੁੱਟਿਆ?
ਤੁਸੀਂ ਸਾਡਾ ਸਭ ਕੁਝ ਹੋ। ਇਦਾਂ ਨਹੀਂ, ਇਦਾਂ ਦੀਆਂ ਗੱਲਾਂ ਨਹੀਂ ਚੰਗੀਆਂ ਲੱਗਦੀਆਂ। ਉਹ ਸਾਡੇ ਵਾਸਤੇ ਕਿਸੇ ਵਾਸਤੇ ਸਾਡਾ ਕਿਸੇ ਵਾਸਤੇ ਵੀ ਨਹੀਂ ਠੀਕ ਹੈ।
ਮੈਂ ਦਫ਼ਤਰ ਆ ਕੇ ਕਾਗਜ਼ ਫੜਾਉਣ ਯੋਗ ਹੈ ਨਹੀਂ?
ਤੁਸੀਂ ਤੁਸੀਂ ਸਾਡਾ
ਹਰੇਕ ਦੂਜੇ ਦਿਨ ਉੱਥੇ ਆ ਕੇ ਫੜਾਉਂਦਾ ਹੈ।
ਤੁਹਾਡੀ ਬੋਲ ਤੁਹਾਡੀ ਬੋਲ ਬਾਣੀ ਜਿਹਦੇ ਪ੍ਰਤਾਪ ਸਿੰਘ ਦੀ ਬੋਲ ਬੋਲ ਬਾਣੀ ਚ ਕੋਈ ਫਰਕ ਹੈਗਾ ਕਿ ਨਹੀਂ?
ਸਾਡੇ ਵਾਸਤੇ ਕਰ ਰਹੇ ਹੋ, ਸਾਡਾ ਵਿਰਸਾ ਹੋ ਤੁਸੀਂ। ਨਹੀਂ ਨਹੀਂ ਨਹੀਂ, ਇਦਾਂ ਨਹੀਂ, ਇਦਾਂ ਨਹੀਂ ਕਰਨਾ। ਤੁਸੀਂ ਸਾਡਾ ਸਾਡਾ ਸਿਰ ਝੁਕਦਾ ਤੁਹਾਡੇ ਅੱਗੇ, ਝੁਕੂਗਾ ਤੁਸੀਂ ਜੋ ਮਰਜ਼ੀ।
ਅਸੀਂ ਅਸੂਲ ਅਧੀਨ ਉੱਥੇ ਬੜਾ ਵਰਦੀਆਂ ਅੱਜ ਸਾਨੂੰ ਦੱਸਣ ਲੱਗ ਪਈਆਂ ਕਿ ਅਸੀਂ ਜਾ ਸਕਦੇ ਹਾਂ, ਨਹੀਂ ਜਾ ਸਕਦੇ। ਸਾਡਾ ਗੁਰੂ ਘਰ ਹੈ।
ਮੈਂ ਕਿਹਾ ਇਹ ਗੱਲਾਂ ਗੱਲਾਂ ਕਰਕੇ ਆ ਜਾਊ।
ਹਾਂ, ਗੇਟ ਕਾਹਤੇ ਬੰਦ ਕਰ ਰਹੇ ਹੋ? ਅਸੀਂ ਆਪਣੀ ਦਰਖਾਸਤ ਦੇਣੀ ਆ ਉੱਥੇ। ਸਾਡਾ ਗੁਰੂ ਘਰ ਹੈ, ਸਾਡੇ ਚ ਆਉਣਾ ਹੈ। ਤੁਸੀਂ ਕੌਣ ਹੋ? ਧੱਕੇ ਨਾਲ ਲੋਕਾਂ ਨੂੰ ਰੋਕੀ ਜਾਣਾ।
ਬੇਸ਼ਰਮੀ ਦੀ ਹੱਦ ਹੁੰਦੀ ਹੈ।
ਬੇ ਵੈਸੇ ਬੇ ਬਿਨਾਂ ਗੱਲ ਤੋਂ ਅੜ ਗਏ ਤੇ ਪੰਜ ਸੱਤ ਬੰਦੇ ਅਸੀਂ ਉੱਥੇ ਫੜਾ ਕੇ ਤੇ ਆ ਜਾਣਾ ਸੀ, ਕੋਈ ਗੱਲ ਨਹੀਂ।
ਕੋਈ ਤੁਹਾਡਾ ਕਾਨੂੰਨ ਨਹੀਂ ਸਾਨੂੰ ਰੋਕ ਸਕਦਾ। ਸੰਵਿਧਾਨ ਕਹਿੰਦੀ ਹੈ ਕਿ ਇੱਥੇ ਨਹੀਂ ਅਸੀਂ ਦੇਵਾਂਗੇ, ਅਸੀਂ ਆਪਣੇ ਗੁਰੂ ਘਰ 'ਚ ਵੜ ਕੇ ਆਪਣਾ ਹੱਕ ਅਜ਼ਮਾ ਕੇ ਉੱਥੇ ਦੇ ਕੇ ਆਵਾਂਗੇ। ਅਸੀਂ ਉੱਥੇ ਲੜਨਾ।
ਅਸਤੀਫੇ ਦੇਵੋ।
ਸਾਡੇ ਸਾਡੇ ਹੱਕਾਂ ਦੀ ਉਲੰਘਣਾ ਕਰ ਰਹੀ ਆ ਪੁਲਿਸ। ਧਾਰਾ ਪੱਚੀ ਭਾਰਤ ਦਾ ਸੰਵਿਧਾਨ ਕਹਿੰਦਾ ਹੈ ਕਿ ਹਰੇਕ ਨੂੰ ਆਪਣੇ ਧਰਮ ਦਾ ਹੱਕ ਹੈਗਾ। ਅੱਜ ਅਸੀਂ ਆਪਣੇ ਦਰਬਾਰ ਸਾਹਿਬ ਦਰਸ਼ਨ ਕਰਨ ਵਾਸਤੇ ਆਪਣੇ ਮੈਨੇਜਮੈਂਟ ਦੇ ਜਿਹੜੇ ਉਲੰਘਣਾ ਹੈ, ਉਹਦੇ ਬਾਰੇ ਆਪਣੀ ਦਰਖਾਸਤ ਦੇਣ ਜਾ ਰਹੇ, ਪੁਲਿਸ ਨੇ ਸਾਨੂੰ ਇੱਥੇ ਰੋਕਤਾ ਹੈਗਾ। ਜਿਹੜਾ ਸਾਡਾ ਰਾਈਟ ਟੂ ਸਾਡੇ ਰਿਲੀਜੀਅਸ ਪਲੇਸਿਸ ਹੈ, ਉਹਦੀ ਬਹੁਤ ਭਾਰੀ ਉਲੰਘਣਾ ਇਹ ਵਰਦੀ ਕਰ ਰਹੀ ਹੈ। ਜਿੱਥੇ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਹੈ ਹੈ ਦੇਖੋ, ਇਹ ਸਿੱਖਾਂ ਦੇ ਹਾਲਾਤ ਹਨ ਕਿ ਜਮਹੂਰੀਅਤ ਸਾਡੀ ਇੱਥੇ ਭੰਗ ਕੀਤੀ ਰੱਖਣੀ ਹੈ, ਉੱਥੇ ਇੱਕ ਰਹਿਣ ਦੋ ਆਪਦੇ।
ਅੜੇ ਕਿਹੜੀ ਗੱਲ ਤੇ ਜੇ ਆ ਪੰਜ ਸੱਤ ਜਾਣਿਆਂ ਨੇ ਉੱਥੇ ਫੜਾ ਕੇ ਆ ਜਾਣਾ ਹੈ, ਕੋਈ ਗੱਲ ਹੀ ਨਹੀਂ ਗੇਟ ਤੇ।
ਮੈਨੂੰ ਤਾਂ ਸਮਝ ਨਹੀਂ ਆਈ, ਕਿਉਂ ਇੱਥੇ ਕਿਉਂ ਫੜਾਈਏ? ਤੁਹਾਡਾ ਘਰ ਹੈ ਇਹ। ਤੁਸੀਂ ਇਹ ਪਾਕਿਸਤਾਨ ਤੋਂ ਜ਼ਰੂਰ ਆਏ ਹੋ, ਮੈਂ ਤਾਂ ਆਇਆ। ਮੇਰਾ ਮੇਰਾ ਪਿਓ ਵੀ ਪਾਕਿਸਤਾਨ ਤੋਂ ਆਇਆ, ਮੇਰਾ ਦਾਦਾ ਵੀ ਪਾਕਿਸਤਾਨ ਤੋਂ ਆਇਆ। ਸਾਡੇ ਗੁਰੂ ਘਰ ਪਾਕਿਸਤਾਨ 'ਚ ਵੀ ਹੈਗੇ।
ਸਰ, ਇੱਕ ਰਿਕੁਐਸਟ ਹੈਗੀ ਆ
ਤੁਸੀਂ ਆਪਣਾ ਕੰਮ ਕਰੋ, ਆਹ ਨੂੰ ਆਪਣਾ ਕੰਮ ਕਰ
ਅਸੀਂ ਕਰ ਰਹੇ ਹਾਂ ਆਪਣਾ ਕੰਮ। ਅਸੀਂ ਲਾਹਨਤਾਂ ਦੇ ਰਹੇ ਹਾਂ ਜਿਹੜੀ ਵਰਦੀ ਨੇ ਸਾਨੂੰ ਰੋਕਿਆ ਹੋਇਆ। ਇਹ ਸਾਡਾ ਕੰਮ ਹੈ, ਸਾਡਾ ਹੱਕ ਹੈ।
ਰਿਕੁਐਸਟ ਹੈਗੀ ਆ ਕਿ ਕੀ ਸਾਡੇ ਸੰਵਿਧਾਨ ਦੇ ਵਿੱਚ ਅਸੀਂ ਆਪਣਾ ਮਤਲਬ ਕਿ ਪਿਆਰ ਦੇ ਨਾਲ ਕੋਈ ਕਿਸੇ ਨੂੰ ਚੀਜ਼ ਨਹੀਂ ਦੇ ਸਕਦਾ, ਕੋਈ ਮੰਗ ਨਹੀਂ ਸਕਦਾ?
ਇਹ ਮੈਮੋਰੈਂਡਮ ਦੇਣਾ ਯਾਰ।
ਅੱਛਾ, ਨਹੀਂ, ਸੰਵਿਧਾਨ ਦਾ, ਇੱਕ ਮਿੰਟ, ਬੇਨਤੀ ਆ, ਸੰਵਿਧਾਨ ਦਾ ਇਹ ਹੈਗਾ ਹੈਗਾ ਹੈ ਕਿ ਅਧਿਕਾਰ ਹੈਗਾ ਹੈ ਕਿ ਨਹੀਂ ਹੈ?
ਇਹਨਾਂ ਨੇ ਸਟੈਂਡ ਲਿੱਤਾ ਹੋਇਆ, ਹੁਣ ਆਪਣੇ ਆਪ ਨੂੰ ਸੱਚਾ ਕਰਨਾ ਪੈਣਾ। ਮੈਂ ਤਾਂ ਕੇਸ ਪਾਉਣਾ ਤੁਹਾਡੇ ਤੇ।
ਤੁਸੀਂ ਦੱਸ ਦਿਓ, ਦੋ ਹਜ਼ਾਰ ਗਿਆਰਾਂ ਤੋਂ ਬਾਅਦ ਇਲੈਕਸ਼ਨ ਹੋਈ ਆ, ਆਪਾਂ ਤੇ ਕ- ਆਪਾਂ ਤਾਂ ਉਹਨਾਂ ਨੂੰ।
ਆ ਦੋ ਇਹਨਾਂ ਦੇ ਸਾਰਿਆਂ ਦੇ ਬੈਚ ਨੰਬਰ ਲਓ। ਉਹਦੇ ਵਿੱਚ ਮਾਵਾਂ, ਬੱਚੇ, ਬਜ਼ੁਰਗ, ਆਰਮੀ ਨੇ ਗੋਲੀਆਂ, ਤੋਪਾਂ, ਟੈਂਕਾਂ ਨਾਲ ਉਹਦੇ ਕਤਲ ਕਰਤੇ, ਉਹਨਾਂ ਦਾ ਕੋਈ ਵੇਰਵਾ ਨਹੀਂ ਦਿੱਤਾ। ਸਾਡੀ ਸਿੱਖ ਰੈਫਰੈਂਸ ਲਾਇਬ੍ਰੇਰੀ ਤਬਾਹ ਕਰਤੀ, ਤੋਸ਼ੇਖਾਨੇ ਤਬਾਹ ਕਰਤੇ ਤੇ ਉੱਥੇ ਸਿੱਖਾਂ ਦਾ ਕਤਲੇਆਮ, ਜਿੱਥੇ ਜਿੱਥੇ ਕੋਈ ਸਿੱਖ ਹੁੰਦਾ ਸੀਗਾ, ਕਿਸੇ ਦੀ ਦਾੜ੍ਹੀ ਹੋਏ, ਪਰਨਾ ਬੰਨਿਆ ਹੋਏ, ਉਹਨੂੰ ਚੱਕ ਚੱਕ ਕੇ ਐਨਐਸਏ 'ਚ ਪਾ ਦਿੰਦੇ ਸੀ। ਆਹ ਵਰਦੀ ਜਿਹੜੇ ਮੈਡਲ ਲਾ ਕੇ ਉਰੇ ਖੜੀ ਹੈ, ਇਸ ਨੇ ਸਿੱਖਾਂ ਨੂੰ ਚੱਕ ਚੱਕ ਕੇ ਆਪਣੇ ਥਾਣਿਆਂ 'ਚ ਲਿਜਾ ਕੇ ਉੱਥੇ ਸੀਆਈਏ ਸਟਾਫ 'ਚ ਲੈ ਕੇ ਟੌਰਚਰ ਕੀਤਾ। ਜਿਹੜੇ ਇਹਨਾਂ ਦੇ ਘਰਾਂ ਤੋਂ ਜਿਹੜੇ ਬੱਚੇ ਚੱਕੇ ਸੀ, ਉਹ ਭੱਜ ਭੱਜ ਜ਼ਮੀਨਾਂ ਜਾਇਦਾਦਾਂ ਵੇਚ ਕੇ ਉਰੇ ਉਹ ਅਫਸਰਾਂ ਦੇ ਸਾਹਮਣੇ ਪੇਸ਼ ਹੋ ਕੇ ਉਹਨਾਂ ਦੇ ਮੂੰਹ 'ਚ ਗੱਫੇ ਪਾਉਣ ਕਿ ਸਾਡੇ ਬੱਚੇ ਨੂੰ ਬਖਸ਼ ਦੋ, ਉਹਨੇ ਕੁਝ ਨਹੀਂ ਕੀਤਾ। ਇਹ ਵਰਦੀ ਨੇ ਉਹ ਪੈਸੇ ਵੀ ਖਾ ਲਏ। ਮੁੜ ਕੇ ਕਹਿੰਦੇ ਜਿੰਨੀ ਦੇਰ ਉੱਪਰਲਾ ਅਫਸਰ ਦੀ ਹਦਾਇਤ ਨਾ ਹੋਏ, ਤੁਹਾਡਾ ਬੱਚਾ ਨਹੀਂ ਛੱਡ ਸਕਦੇ। ਉਹ ਬੱਚਿਆਂ ਨੂੰ ਟਾਰਚਰ ਕਰਤਾ, ਉਹ ਦਿਖਾਣ ਜੋਗੇ ਨਹੀਂ ਰਹਿ ਗਏ। ਸਾਧ ਸੰਗਤ ਜੀ, ਉਹਨਾਂ ਨੂੰ ਜਾ ਕੇ ਫੇਰ ਵੱਖ-ਵੱਖ ਥਾਂ ਤੇ ਇਹਨਾਂ ਨੇ ਜਾ ਕੇ ਇਨਕਾਊਂਟਰ ਕਰਤੇ ਔਰ ਇਹ ਵਰਦੀ ਨੇ ਫੇਰ ਇਨਕਾਊਂਟਰਾਂ ਚੋਂ ਤਰੱਕੀਆਂ ਲਿੱਤੀਆਂ, ਆਪਣੀਆਂ ਤਰੱਕੀਆਂ ਲੈ ਕੇ ਇਨਾਮ ਲਿੱਤੇ, ਮੈਡਲ ਪਾ ਲਏ। ਇਹਨਾਂ ਨੇ ਸਾਡੇ ਸਿੱਖਾਂ ਦਾ ਖਿਲਵਾੜ ਕਰਕੇ, ਕਤਲ ਕਰਕੇ ਵੱਡੇ ਵੱਡੇ ਇਨਾਮ ਲੈ ਲਏ। ਸਾਧ ਸੰਗਤ ਜੀ, ਅੱਜ ਇਹੀ ਸੋਚ ਸਾਨੂੰ ਆਪਣੇ ਗੁਰੂ ਘਰਾਂ ਤੋਂ ਵਾਂਝਾ ਰੱਖਦੀ ਹੈ। ਅਸੀਂ ਆਪਣੇ ਹਾਊਸ ਨੂੰ ਐਡਰੈਸ ਕਰਨਾ ਚਾਹੁੰਦੇ ਹਾਂ, ਅਸੀਂ ਆਪਣੀ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਕਿ ਤੁਸੀਂ ਅਸਤੀਫੇ ਦਿਓ, ਤੁਸੀਂ ਇੱਥੋਂ ਅਸਤੀਫੇ ਦੇ ਕੇ ਸਰਕਾਰਾਂ ਨੂੰ ਮਜਬੂਰ ਕਰੋ ਕਿ ਸਾਡੇ ਸੰਗਤ ਦਾ ਹੱਕ ਜਮਹੂਰੀਅਤ ਦਾ ਉਹ ਬਹਾਲ ਹੋਵੇ। ਇਹ ਬਿਗਸਟ ਜਿਹੜੀ ਡੈਮੋਕ੍ਰੇਸੀ ਆਪਣੇ ਆਪ ਨੂੰ ਕਹਿੰਦੀ ਹੈ, ਇਹ ਅੱਜ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਉਰੇ ਮਨਾਉਣਾ ਚਾਹੁੰਦੀ ਹੈ। ਸਾਧ ਸੰਗਤ ਜੀ, ਜਿਹੜੇ ਗੁਰੂ ਨੇ ਮਨੁੱਖੀ ਹੱਕਾਂ ਵਾਸਤੇ, ਕਿਸੇ ਹੋਰ ਕੌਮ ਦੇ ਬਸਣ ਵਾਸਤੇ।
ਕਿਸਾਨ ਖੁਸ਼ਹਾਲ ਤਾਂ ਦੇਸ਼ ਖੁਸ਼ਹਾਲ। ਕੇਐਸ ਗਰੁੱਪ ਮਲੇਰਕੋਟਲਾ ਕਿਸਾਨ ਵੀਰਾਂ ਲਈ ਲੈ ਕੇ ਆਇਆ ਹੈ ਤਿਰਾਨਵੇਂ ਪਚਵੰਜਾ ਸੈਲਫ ਕੰਬਾਈਨ ਨਵੇਂ ਫੀਚਰਸ ਦੇ ਨਾਲ।